ਤਰਨਤਾਰਨ ਪੁਲਿਸ ਵੱਲੋਂ ਪਿੰਡ ਪੰਡੋਰੀ ਗੋਲਾ ਫਾਇਰਿੰਗ ਮਾਮਲੇ ਵਿੱਚ ਵਿਦੇਸ਼ੀ ਗੈਂਗਸਟਰ ਸੱਤਾ ਨੌਸ਼ਹਿਰਾ ਵਾਲਾ ਦੇ ਦੋ ਸਾਥੀਆਂ ਨੂੰ ਕਾਬੂ ਕਰ ਉਹਨਾਂ ਤੋਂ ਇੱਕ ਨਾਜਾਇਜ਼ ਪਿਸਤੌਲ ਬਰਾਮਦ ਕੀਤਾ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਪਿਛਲੇ ਮਹੀਨੇ ਪਿੰਡ ਪੰਡੋਰੀ ਗੋਲਾ ਵਿਖੇ ਇੱਕ ਦੁਕਾਨਦਾਰ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨਾਲ ਦੁਕਾਨ ਦਾ ਕਾਫੀ ਨੁਕਸਾਨ ਹੋਇਆ ਸੀ, ਪਰ ਦੁਕਾਨ ਮਾਲਕਾਂ ਦਾ ਬਚਾਅ ਰਿਹਾ। ਦੁਕਾਨ ਦੇ ਮਾਲਕ ਜਸਬੀਰ ਸਿੰਘ ਨੇ ਦੱਸਿਆ ਸੀ ਕਿ ਉਹਨਾਂ ਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰ ਸੱਤਾ ਦੇ ਨਾਂ ਤੇ 10 ਲੱਖ ਰੁਪਏ ਅਤੇ ਸੋਨੇ ਦੀ ਮੰਗ ਕੀਤੀ ਗਈ ਸੀ। ਉਸ ਵੱਲੋਂ ਨਾ ਕਰਨ ਤੇ ਉਸ ਨੂੰ ਜਾਨੋਂ ਮਾਰਨ ਲਈ ਇਹ ਹਮਲਾ ਕੀਤਾ ਗਿਆ ਹੈ। ਸ਼ਿਕਾਇਤ ਮਿਲਣ ਤੇ ਪੁਲਿਸ ਵੱਲੋਂ ਇਸ ਫਾਇਰਿੰਗ ਮਾਮਲੇ ਵਿੱਚ ਨਵਰਾਜ ਸਿੰਘ ਅਤੇ ਗੁਰਲਾਲ ਸਿੰਘ ਵਾਸੀ ਵਰਪਾਲ ਜ਼ਿਲ੍ਹਾ ਅੰਮ੍ਰਿਤਸਰ ਨੂੰ ਕਾਬੂ ਕਰ ਇਹਨਾਂ ਪਾਸੋਂ ਇੱਕ ਪਿਸਤੌਲ ਬਰਾਮਦ ਕੀਤਾ ਗਿਆ ਹੈ ਅਤੇ ਇਹਨਾਂ ਤੇ ਮਾਮਲਾ ਦਰਜ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ।
ਜਿਵੇਂ ਤੁਹਾਨੂੰ ਪਤਾ ਜੀ, 14 ਤਰੀਕ ਨੂੰ, 14/3 ਨੂੰ ਇੱਥੇ ਪੰਡੋਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ, ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ। ਤੇ ਉਹ ਤੋਂ ਬਾਅਦ 'ਚ ਜਦੋਂ ਉਹਨਾਂ ਨੂੰ ਪਤਾ ਪੁੱਛਿਆ ਤੇ ਉਹ ਕਹਿੰਦੇ ਵੀ ਪਹਿਲੇ ਮੈਨੂੰ ਜੱਸਲ ਦਾ ਫੋਨ ਆਇਆ ਸੀਗਾ, ਫਿਰੌਤੀ ਵਾਸਤੇ ਪੈਸੇ ਮੰਗੇ ਸੀਗੇ 10 ਲੱਖ ਰੁਪਈਆ। ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨੌਸ਼ਹਿਰੇ ਵਾਲੇ ਦਾ ਕਿ 10 ਲੱਖ ਰੁਪਈਆ ਦਿਓ ਤੇ 10 ਤੋਲੇ ਗਹਿਣਾ ਦਿਓ, ਗਰੀਬ ਕੁੜੀਆਂ ਦੇ ਵਿਆਹ ਵੂ ਕਰਨੇ। ਤੇ ਉਹਨੇ ਮਨਾ ਕਰਤਾ, ਦਿੱਤੇ ਨਹੀਂ। ਤੇ ਉਸ ਤੋਂ ਬਾਅਦ ਉਹਨੇ ਜਿਹੜੇ ਆ ਦੋਸ਼ੀ ਅਸੀਂ ਫੜੇ ਆ, ਇਹਨਾਂ ਨੂੰ ਫੋਨ ਰਾਹੀਂ ਕਿਹਾ ਕਿ ਗੁਰਲਾਲ, ਜਿਹੜਾ ਕਿ ਪਹਿਲੇ 3 ਮਹੀਨੇ ਪਹਿਲੇ ਹੀ ਕੁਵੈਤ 'ਚ ਰਹਿ ਕੇ ਆਇਆ, ਤਿੰਨ ਚਾਰ ਉੱਥੇ ਜੀਸੀਬੀ ਵਗੈਰਾ ਚਲਾਉਂਦਾ ਰਿਹਾ 3 ਸਾਲ, 4 ਸਾਲ। ਔਰ ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ ਆ 10, ਤੇ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਕੇ ਆਓ, ਪੈਸੇ ਨਹੀਂ ਦਿੰਦਾ। ਉਹ ਇਹ ਚਾਰ ਜਣੇ ਸੀਗੇ, ਦੋ ਅਸੀਂ ਅਰੈਸਟ ਕਰ ਲਏ, ਇੱਕ ਗੁਰਲਾਲ, ਇੱਕ ਨਵਰਾਜ। ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ 'ਚ ਪੈਂਦਾ ਗੁਰਲਾਲ ਦਾ, ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ। ਤੇ ਉਹ ਇਹ ਚਾਰ ਜਣੇ ਆਉਂਦੇ ਆ, ਦੋ ਜਣੇ ਬੈਕਅਪ ਤੇ ਰਹਿੰਦੇ ਤੇ ਦੋ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਉਹਦੀ ਦੁਕਾਨ ਤੇ ਫਾਇਰ ਕਰਕੇ ਆਉਂਦੇ। ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ, ਇਹਦਾ ਕਜ਼ਨ ਹੈ ਉੱਥੇ ਬਾਹਰ, ਉਹਦੇ ਥਰੂ ਉਹ ਜੈਸਲ ਦੇ ਨਾਲ ਉਹਦਾ ਮੇਲ ਮਿਲਾਪ ਹੈਗਾ।
ਲੰਡਾ ਗਰੁੱਪ ਦੇ ਬੰਦੇ ਸਾਰੇ?
ਲੰਡਾ ਤਾਂ ਨਹੀਂ ਕਹਿ ਸਕਦੇ, ਸਤਨਾਮ ਸੱਤੇ ਦੇ ਨਾਲ ਜੁੜੇ ਤਾਂ ਹੋਏ ਆ, ਜੈਸਲ ਸੱਤਾ ਉਹ ਸਾਰਾ ਤੇ ਉਹਦੇ ਨਾਲ। ਪਹਿਲੇ ਹਜੇ ਤੱਕ ਤਾਂ ਕੁਛ ਨਹੀਂ, ਕਿਉਂਕਿ ਇਹਨੂੰ 3 ਮਹੀਨੇ ਹੀ ਹੋਏ ਆ ਆਏ ਨੂੰ ਗੁਰਲਾਲ ਨੂੰ। ਬਾਕੀ ਅਸੀਂ ਇੰਟਰੋਗੇਟ ਕਰਾਂਗੇ ਤਾਂ ਪਤਾ ਲੱਗ ਜਾਏਗਾ ਵੀ ਕੋਈ ਹੋਰ ਵੀ ਆ ਕੇ ਇਹਨੇ ਇੱਕ ਤਾਂ ਇਹਦੇ ਕੋਲੋਂ ਜੀ ਆਹ ਪਿਸਟਲ ਬਰਾਮਦ ਹੋਈ ਹੈ ਜਿਹੜੀ, ਤੇ ਇੱਕ ਇਹਦਾ ਹੈਗਾ ਫੋਨ ਹੈਗਾ, ਉਹ ਅਸੀਂ ਬਿਲਕੁਲ ਜੀ ਇਸੇ ਪਿਸਟਲ ਦੇ ਨਾਲ।
ਕੀ ਕੀ ਬਰਾਮਦਗੀ ਹੋਈ ਹੈ ਤੁਹਾਡੇ?
ਇੱਕ ਹੋਰ ਨਹੀਂ, ਹੋਰ ਵੀ ਪਿਸਟਲ ਹੈਗੇ ਆ, ਇਹ ਤਾਂ ਇਹਦੇ ਕੋਲ ਰਿਕਵਰ ਹੋਇਆ, ਬਟ ਜਿਹੜੀ ਹੈ ਉਸ ਦਿਨ ਫਾਇਰਿੰਗ ਹੋਈ ਹੈ, ਉਹ ਮੇਰੇ ਖਿਆਲ ਇਹ ਵੀ ਪਿਸਟਲ ਯੂਜ਼ ਹੋਈ ਹੈ, ਇੱਕ ਹੋਰ ਵੀ ਪਿਸਟਲ ਯੂਜ਼ ਹੋਈ ਹੈ, ਦੋ ਪਿਸਟਲ ਯੂਜ਼ ਹੋਏ।